ਬਹੁਤ ਸੌਰੀਤਾ ਜੀ ਸਾਰੇ ਵਿਦਿਆਰਥੀਆਂ ਦਾ ਅੱਜ ਬਹੁਤ ਵੱਡੀ ਕੈਨੇਡਾ ਤੋਂ ਕਲੈਰਿਟੀ ਬੜਾ ਰੌਲਾ ਮੀਡੀਆ ਦੇ ਵਿੱਚ ਵੀ ਪੈਂਦਾ ਹੈ ਦੁਨੀਆ ਭਰ ਦੇ ਸੋਸ਼ਲ ਮੀਡੀਆ 'ਚ ਕਿ 70000 ਬੱਚਾ ਕੈਨੇਡਾ ਨੇ ਰਿਪੋਰਟ ਕਰਨਾ ਇਹਦੇ ਪਿੱਛੇ ਸੱਚਾਈ ਕੀ ਹੈ ਕਿ ਕੈਨੇਡਾ ਧੱਕਾ ਕਰ ਰਿਹਾ ਹੈ ਜਾਂ ਸਾਡੇ ਵਿਦਿਆਰਥੀਆਂ ਦੀਆਂ ਵੀ ਗਲਤੀਆਂ ਨੇ ਕਿ ਸੱਚਮੁੱਚ 70000 ਬੱਚਾ ਹੀ ਰਿਪੋਰਟ ਹੋਣਾ ਕਿੰਨੇ ਅਜਿਹੇ ਬੱਚੇ ਨੇ ਜਿਨ੍ਹਾਂ ਦਾ ਸਟੇਟਸ ਉੱਥੇ ਲੀਗਲ ਹੈ ਕਿੰਨੇ ਬੱਚੇ ਨੇ ਜਿਨ੍ਹਾਂ ਦਾ ਸਟੇਟਸ ਇਲੀਗਲ ਹੈ ਲੀਗਲ ਸਟੇਟਸ ਇਲੀਗਲ ਸਟੇਟਸ ਇਸ ਸਾਰੀਆਂ ਗੱਲਾਂ ਔਰ ਕਿਹੜੇ ਬੱਚੇ ਨੇ ਜਿਹੜੇ ਵਕਤ ਰਹਿੰਦੇ ਅਗਰ ਵਾਪਸ ਮੁੜਿਆਉਣ ਤੇ ਉਹ ਫਿਰ ਵਾਪਸ ਜਾ ਸਕਦੇ ਨੇ ਇਹ ਸਾਰੀਆਂ ਗੱਲਾਂ ਦੀ ਕੁਆਲਿਟੀ ਅੱਜ ਜਸਮੀਤ ਪਾਟਿਆ ਦੀ ਤੋਂ ਲਵਾਂਗੇ ਜਸਮੀਤ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਸਿਕਾ ਜੀ ਜਸਮੀਤ ਜੀ ਸਭ ਤੋਂ ਪਹਿਲਾਂ ਤਾਂ ਇਹ ਦੱਸੋ ਜਿਹੜਾ 70000 ਬੱਚਿਆਂ ਦਾ ਰੌਲਾ ਪੈ ਰਿਹਾ ਹੈ ਕਿ 70000 ਡਿਪੋਰਟ ਹੋ ਜਾਣੇ ਇਹਨਾਂ ਚ ਕਿੰਨੇ ਲੀਗਲ ਨੇ ਕਿੰਨੇ ਇਲੀਗਲ ਨੇ ਅਗਰ ਤੁਸੀਂ ਕੋਈ ਅੰਦਾਜ਼ਾ ਦੇ ਸਕੋ ਸੱਚਾਈ ਇਹਦੇ ਚ ਕੀ ਹੈ ਕਿੰਨੇ ਕੁ ਮੁੜਨਗੇ ਕਿਉਂ ਮੁੜਨਗੇ ਕਿਨਾਂ ਨੂੰ ਆਪ ਮੁੜਿਆਉਣਾ ਚਾਹੀਦਾ ਇਸ ਸਾਰੀ ਚੀਜ਼ ਸੇ ਪਹਿਲੇ ਗੱਲ ਦਾ ਸਟੂਡੈਂਟ ਨੂੰ ਇਹ ਸਮਝ ਨਹੀਂ ਚਾਹੀਦੀ ਕਿ ਜਿੰਨਾ ਦੇ ਵਰਕ ਵੀਜ਼ਾਸ ਖਤਮ ਹੋ ਚੁੱਕੇ ਹਨ ਉਹਨਾਂ ਨੂੰ 90 ਦਿਨਾਂ ਦੇ ਟਾਈਮ ਤੱਕ ਜਾਦਾ ਹੈ ਆਪਣਾ ਸਟੇਟਸ ਰਿਸਟੋਰ ਕਰਨ ਦਾ ਜੀ ਸੋ ਇਹਨੂੰ ਆਪਾਂ ਕਹਿੰਦੇ ਹਾਂ ਸਟੇਟਸ ਰਿਸਟੋਰੇਸ਼ਨ ਅਪਲੀਕੇਸ਼ਨ ਜਾਂ ਫਿਰ ਵਿਜ਼ਟਰ ਰਹਿਣ ਲਈ ਤਾਂ ਉੱਥੇ ਸਮਾਂ ਮਿਲ ਜਾਂਦਾ ਹੈ ਔਰ ਬਟ ਜੇ ਤੁਹਾਡਾ ਉਹ 90 ਦਿਨ ਦਾ ਸਮਾਂ ਨਿਕਲ ਚੁਕਿਆ ਔਰ ਤੁਸੀਂ ਕੀ ਕਹਿੰਦੇ ਹੋ ਉੱਥੇ ਨਹੀਂ ਰਹਿ ਰਹੇ ਹੋ ਲੀਗਲੀ ਔਰ ਤੁਸੀਂ ਇਲੀਗਲ ਹੋ ਚੁੱਕੇ ਹੋ ਫਿਰ ਤੁਸੀਂ ਡਿਪੋਰਟੇਸ਼ਨ ਦੇ ਸ਼ਿਕਾਰ ਹੋ ਸਕਦੇ ਹੋ ਬਿਕਾਜ਼ ਤੁਹਾਡਾ ਸਟੇਟਸ ਹੀ ਖਤਮ ਹੋ ਚੁੱਕਿਆ ਸੋ ਪਹਿਲੀ ਐਡਵਾਈਸ ਤਾਂ ਮੇਰੀ ਸਾਰੇ ਸਟੂਡੈਂਟਸ ਨੂੰ ਇਹ ਹੀ ਹੈ ਕਿ ਆਪਣਾ ਸਟੇਟਸ ਇਲੀਗਲ ਨਾ ਕਰੋ ਕਿਉਂਕਿ ਕਿਉਂਕਿ ਜਦੋਂ ਤੁਹਾਡਾ ਸਟੇਟਸ ਇਲੀਗਲ ਹੋ ਗਿਆ ਉਸ ਬੱਚੇ ਨੂੰ ਹੀ ਕੈਨੇਡਾ ਸਰਕਾਰ ਰਿਪੋਰਟ ਕਰ ਸਕਦੀ ਹੈ ਪਹਿਲੀ ਡਵਾਈਸ ਅੱਛਾ ਅਗਰ ਕਿਸੇ ਬੱਚੇ ਦਾ ਸਟੇਟਸ ਇਲੀਗਲ ਹੋ ਗਿਆ ਉਹਨੂੰ ਰਿਪੋਰਟ ਕਰਨਾ ਇਦਾਂ ਕਿਸੇ ਬੱਚੇ ਨੂੰ ਰਿਪੋਰਟ ਨਹੀਂ ਕਰ ਸਕਦੀ ਜਿਸ ਨੂੰ ਉਹਨਾਂ ਜਿਹਦਾ ਸਟੇਟਸ ਲੀਗਲ ਹੈ ਜਿਹਦੇ ਕੋਲ ਵਰਕ ਵੀਜ਼ਾ ਹੈ ਜਿਹਦੇ ਕੋਲ ਸਟੱਡੀ ਵੀਜ਼ਾ ਹੈ ਜਾਂ ਜਿਹਦੇ ਕੋਲ ਜਿਨੇ ਆਪਣੀ ਐਪਲੀਕੇਸ਼ਨ ਵੀ ਲਾਈ ਹੋਈ ਹੈ ਭਾਵੇਂ ਜਿਹਦੀ ਐਪਲੀਕੇਸ਼ਨ ਐਮਬੈਸੀ ਚ ਹੈਗੀ ਹੈ ਔਰ ਉਹਦੇ 90 ਦਿਨ ਖਤਮ ਹੋ ਚੁੱਕੇ ਹਨ ਉਹ ਵੀ ਕੈਨੇਡਾ ਚ ਰਹਿ ਸਕਦਾ ਕੰਮ ਨਹੀਂ ਕਰ ਸਕਦਾ ਲੀਗਲੀ ਬਟ ਉਹ ਰਹਿ ਸਕਦਾ ਸੋ ਦੇਖੋ ਸਟੂਡੈਂਟ ਸਮਝਣ ਦੀ ਗੱਲ ਇਹ ਹੈ ਕਿ ਜਿਹੜੇ ਸਟੂਡੈਂਟ ਹੋਣ ਜਾ ਰਹੇ ਮੈਂ ਉਹਨਾਂ ਦੀ ਨੌਲੇਜ ਦੱਸਾਂ ਔਰ ਜਿਹੜੇ ਸਟੂਡੈਂਟ ਇਸ ਟਾਈਮ ਕੈਨੇਡਾ 'ਚ ਹੈਗੇ ਆ ਜੇ ਤੁਹਾਡਾ ਸਟੇਟਸ ਰਿਸਟੋਰੇਸ਼ਨ ਦੀ ਅਪਲੀਕੇਸ਼ਨ ਲੱਗੀ ਹੋਈ ਹੈ ਜਾਂ ਫਿਰ ਤੁਹਾਡਾ ਕੀ ਕਹਿੰਦੇ ਆ ਤੁਸੀਂ ਆਪਣੀ ਵਰਕ ਪਰਮਿਟ ਦੀ ਅਪਲੀਕੇਸ਼ਨ ਲਈ ਹੋਈ ਹੈ ਜਾਂ ਫਿਰ ਤੁਸੀਂ ਆਪਣੀ ਸਟੱਡੀ ਵੀਜ਼ਾ ਦੀ ਅਪਲੀਕੇਸ਼ਨ ਲਗਾਈ ਹੋਈ ਹੈ ਡੂਰਿੰਗ ਦੋਜ਼ 90 ਡੇਜ਼ ਜਿਹੜੇ ਤੁਹਾਨੂੰ ਮਿਲੇ ਹਨ ਆਫਟਰ ਯੋਰ ਵਰਕ ਪਰਮਿਟ ਹੈਜ਼ ਐਕਸਪਾਇਰਡ ਤਾਂ ਤੁਸੀਂ ਲੀਗਲੀ ਕੈਨੇਡਾ 'ਚ ਰਹਿ ਸਕਦੇ ਹੋ ਪਰ ਜੇ ਤੁਸੀਂ ਕੋਈ ਵੀ ਅਪਲੀਕੇਸ਼ਨ ਨਹੀਂ ਲਗਾਈ ਔਰ ਤੁਹਾਡਾ ਸਟੇਟਸ ਇਲਲੀਗਲ ਹੋ ਗਿਆ ਹੈ ਉਹਨਾਂ ਬੱਚਿਆਂ ਵਾਸਤੇ ਡਿਪੋਰਟੇਸ਼ਨ ਨੋਟਿਸ ਆ ਸਕਦੇ ਆ ਪਹਿਲੀ ਗੱਲ ਦੂਸਰੀ ਚੀਜ਼ ਮੈਂ ਸਾਰੇ ਸਟੂਡੈਂਟਸ ਨੂੰ ਸਮਝਾਉਣਾ ਚਾਹਾਂਗਾ ਕਿ ਸਪੋਰਟ ਤੁਸੀਂ ਨਾ ਉੱਥੇ ਵਰਕ ਵੀਜ਼ਾ ਅਪਲੀਕੇਸ਼ਨ ਲਾਉਣਾ ਚਾਹੁੰਦੇ ਹੋ ਔਰ ਤੁਸੀਂ ਨਾ ਹੀ ਸਟੱਡੀ ਵੀਜ਼ਾ ਸਟੱਡੀ ਕਰਨਾ ਚਾਹੁੰਦੇ ਹੋ ਔਰ ਤੁਹਾਡੇ ਲਈ ਇਹ ਮੁਸੀਬਤ ਬਣ ਗਈ ਹੈ ਕਿ ਤੁਸੀਂ ਉੱਥੇ ਕੀ ਕਰਨਾ ਹੈ ਕੈਨੇਡਾ ਚ ਸੋ ਡੋਨਟ ਕਿਸੇ ਦੀ رائے ਨਾ ਮੰਨੋ ਤੁਸੀਂ ਜਿਹੜਾ ਤੁਹਾਡਾ 90 ਦਿਨਾਂ ਦਾ ਟਾਈਮ ਹੈ ਤੁਸੀਂ ਉਹਨਾਂ ਦਿਨਾਂ ਚ ਵਾਪਸ ਆ ਜਾਓ ਇੰਡੀਆ ਉਹਨਾਂ ਦਿਨਾਂ ਚ ਇੰਡੀਆ ਵਾਪਸ ਆ ਜਾਓ ਬਿਕਾਜ਼ ਤੁਸੀਂ ਆਪਣੀ ਫਾਈਲ ਪੀਆਰ ਦੀ ਅੰਡਰ ਕਨੇਡੀਅਨ ایکسپੀਰੀਅੰਸ ਕਲਾਸ ਇੰਡੀਆ ਤੋਂ ਵੀ ਲਾ ਸਕਦੇ ਹੋ ਅੱਛਾ ਫਾਈਲ ਇੰਡੀਆ ਤੋਂ ਵੀ ਲੱਗ ਸਕਦੀ ਹੈ बिकॉज़ ਤੁਹਾਡੇ ਕੋਲ ਕਨੇਡੀਅਨ ایکسپੀਰੀਅੰਸ ਹੈ 3 ਸਾਲ ਤੁਸੀਂ ਉੱਥੇ ਕੰਮ ਕੀਤਾ 2 ਸਾਲ ਤੁਹਾਡੇ ਕੋਲ ਪੜ੍ਹਾਈ ਹੈ ਫਿਰ ਤੁਹਾਡੇ ਕੋਲ ਕਨੇਡੀਅਨ ਪੜ੍ਹਾਈ ਹੈ ਉਹਦੇ ਵੀ ਐਕਸਟਰਾ ਪੁਆਇੰਟ ਹੈ ਤੁਹਾਨੂੰ ਪਤਾ ਜਿੰਨੀ ਦੇਰ ਤੁਸੀਂ ਪੜ੍ਹਾਈ ਕੀਤੀ ਉਹਦੇ ਵੀ ਪੁਆਇੰਟ ਮਿਲਨੇ ਆ ਕਨੇਡੀਅਨ ایکسپੀਰੀਅੰਸ ਕਲਾਸ ਦੇ ਪੁਆਇੰਟ ਮਿਲਨੇ ਆ ਸੋ ਸਾਰਿਆਂ ਨੂੰ ਮੇਰੀ ਐਡਵਾਈਸ ਹੈ ਆਪਣੇ ਪੁਆਇੰਟ ਕੈਲਕੂਲੇਟ ਕਰਨ ਲਈ ਤੁਸੀਂ CRS ਸਕੋਰ ਆਪਣਾ ਜਾ ਕੇ ਕੰਪਰੀਹੈਂਸਿਵ ਰੈਂਕਿੰਗ ਸਕੋਰ ਤੁਸੀਂ ਕੈਨੇਡਾ ਦੀ ਵੈਬਸਾਈਟ ਤੇ ਜਾ ਕੇ ਚੈੱਕ ਕਰ ਸਕਦੇ ਹੋ ਆਪਣਾ ਸਕੋਰ ਚੈੱਕ ਕਰੋ ਜਨਰਲ ਕੈਟੇਗਰੀ ਦਾ ਵੀ ਸਕੋਰ ਨੀਚੇ ਆ ਰਿਹਾ 510 ਦਾ ਤੁਸੀਂ ਇੰਡੀਆ ਆਓ ਇੱਥੇ ਆ ਕੇ ਫ੍ਰੈਂਚ ਸਿੱਖੋ ਇੱਕ ਸਾਲ ਓਕੇ ਤੁਸੀਂ ਉੱਥੇ ਨਹੀਂ ਸਿੱਖੇ ਕਿਸੇ ਨੇ ਸਲਾਹ ਨਹੀਂ ਦਿੱਤੀ ਪੀਆਰ ਲੈਣ ਲਈ ਫ੍ਰੈਂਚ ਸਿੱਖੋ ਇੱਥੇ ਆ ਕੇ 62 ਪੁਆਇੰਟ ਫ੍ਰੈਂਚ ਦੇ ਹਨ ਔਰ ਜਿਹੜਾ ਫ੍ਰੈਂਕੋਫੋਨ ਸਪੀਕਰਸ ਦਾ ਡਰਾਅ ਹੈ ਜਿਹੜੇ ਫ੍ਰੈਂਚ ਬੋਲਦੇ ਆ ਉਹਨਾਂ ਦਾ ਡਰਾਅ 400 ਪੁਆਇੰਟ ਤੇ ਨਿਕਲ ਰਿਹਾ ਹੈ ਸੋ ਸਟੂਡੈਂਟਸ ਦੇਖੋ ਆਪਾਂ ਕੁਛ ਨਾ ਕੁਛ ਤਾਂ ਹੈ ਕਰਨਾ ਪੈਣਾ ਹੈ ਜੇ ਪੀਆਰ ਲੈਣੀ ਹੈ ਜੀ ਔਰ ਦੂਸਰੀ ਚੀਜ਼ ਇਹ ਮੈਂ ਤੁਹਾਨੂੰ ਸਾਰੇ ਸਟੂਡੈਂਟ ਨੂੰ ਕਹਾਂਗਾ ਕਿ ਅਸੀਂ ਨਾ ਭੁੱਲ ਜਾਨੇ ਜਦੋਂ ਆਪਾਂ ਪੈਸੇ ਕਮਾਉਣ ਲੱਗ ਜਾਂਦੇ ਆ ਨਾ ਉੱਥੇ ਆਪਾਂ ਭੁੱਲ ਜਾਂਦੇ ਆਪਾਂ ਧਿਆਨ ਨਹੀਂ ਦੇ ਰਹੇ ਕਿ ਸਾਨੂੰ ਪੀਆਰ ਲੈਣ ਲਈ ਕੀ ਕਰਨਾ ਪੈਣਾ ਹੈ ਸਾਨੂੰ ਕੀ ਕਹਿੰਦੇ ਕਿਹੜੀ ਪੜ੍ਹਾਈ ਕਰਨੀ ਪੈਣੀ ਹੈ ਕਿੱਦਾਂ ਰਹਿਣਾ ਪੈਣਾ ਹੈ ਵੇਰਾ ਜਿਹੜਾ ਹੁਣ ਬੱਚਾ ਜਰਮਨੀ ਜਾ ਰਿਹਾ ਉਹ ਡੱਚ ਲੈਂਗੁਏਜ ਕਰਨ ਲਈ ਵੀ ਤਿਆਰ ਹੈ ਕਿ ਮੈਂ ਡੱਚ ਲੈਂਗੁਏਜ ਕਰਾਂਗਾ ਜਰਮਨੀ ਜਾ ਕੇ ਬਟ ਕੀ ਕਹਿੰਦੇ ਆ ਇੰਡੀਆ ਤੁਸੀਂ ਆਪਣਾ ਸਟੇਟਸ ਇਲੀਗਲ ਕਰਾਂਗੇ ਜੇ ਤੁਸੀਂ ਡਿਪੋਰਟ ਹੋ ਕੇ ਕਹਿੰਦਾ ਤੂੰ ਵਾਪਸ ਆਂਦੇ ਹੋ ਤਾਂ ਤੁਸੀਂ ਦੁਬਾਰਾ ਕੈਨੇਡਾ ਅਪਲਾਈ ਕੋਈ ਵੀ ਵੀਜ਼ਾ ਕਰੋਗੇ ਤਾਂ ਉਹਨਾਂ ਨੇ ਨਹੀਂ ਦੇਣਾ ਬਿਕਾਜ਼ ਯੂ ਵਰ ਇਲੀਗਲ ਇਨ ਕੈਨੇਡਾ ਔਰ ਜੇ ਤੁਸੀਂ ਲੀਗਲੀ ਵਾਪਸ ਆਂਦੇ ਹੋ ਤਾਂ ਦੇ ਵਿਲ ਬੀ ਹੈਪੀ ਟੂ ਗਿਵ ਯੂ ਪੀਆਰ ਹੈਪੀ ਟੂ ਤੁਸੀਂ ਕੋਈ ਸਟੱਡੀ ਵੀਜ਼ਾ ਵੀ ਦੁਬਾਰਾ ਅਪਲਾਈ ਕਰੋਗੇ ਤਾਂ ਵੀ ਤੁਸੀਂ ਜਾ ਸਕਦੇ ਹੋ ਤੁਸੀਂ ਕੋਈ ਹੋਰ ਵੀਜ਼ਾ ਵੀ ਅਪਲਾਈ ਕਰੋਗੇ THEN ALSO ਦੇ ਵਿਲ ਬੀ ਮੈਨੂੰ ਲੱਗਦਾ ਹੈ ਕਿ ਅਗਰ ਸਾਡੇ ਬੱਚੇ ਵਾਪਸ ਵੀ ਆਉਂਦੇ ਨੇ ਜਿਹੜੇ ਸਟੇਟਸ ਲੀਗਲ ਹੈ ਉਹਨਾਂ ਨੂੰ ਤਾਂ ਫਿਰ ਉਹ ਟੂਰਿਸਟ ਵੀਜ਼ਾ ਵੀ ਦੇ ਸਕਦੇ ਨੇ ਤੁਹਾਨੂੰ ਬਿਲਕੁਲ ਟੂਰਿਸਟ ਵੀਜ਼ਾ ਸਟੱਡੀ ਵੀਜ਼ਾ ਪੀਆਰ ਵਰਕ ਵੀਜ਼ਾ ਦੇ ਕੈਨ ਗੇਟ ਦੋਜ਼ ਵੀਜ਼ਾਸ ਬਟ ਤੁਹਾਡਾ ਉੱਥੇ ਟਾਈਮ ਖਤਮ ਹੋ ਚੁੱਕਿਆ ਹੈ ਤਾਂ ਤੁਹਾਨੂੰ ਆਪਣੇ ਦੇਸ਼ ਵਾਪਸ ਆ ਜਾਣਾ ਚਾਹੀਦਾ ਇਹ ਤੁਸੀਂ ਬਹੁਤ ਹੀ ਚੰਗੀ ਡਵਾਈਸ ਦੱਤੀ ਹੈ ਕਿ ਜਿਨ੍ਹਾਂ ਦਾ ਸਟੇਟਸ ਲੀਗਲ ਹੈ ਤੇ ਅਗਰ ਉਹ ਵਾਪਸ ਆ ਕੇ ਫ੍ਰੈਂਚ ਸਿੱਖ ਲੈਣ ਇੰਡੀਆ ਚ ਕਿੰਨੀ ਦੇਰ ਚ ਫ੍ਰੈਂਚ ਸਿੱਖ ਸਕਦੇ ਆ ਬਿਲਕੁਲ ਦੇਖੋ ਚੰਡੀਗੜ੍ਹ ਚ ਇੱਥੇ ਫ੍ਰੈਂਚ ਗਵਰਨਮੈਂਟ ਦਾ ਆਪਣਾ ਸੈਂਟਰ ਹੈਗਾ ਲਾਰਜ ਫ੍ਰਾਂਸਾਜ਼ੇ ਤੁਸੀਂ ਉੱਥੋਂ ਫ੍ਰੈਂਚ ਸਿੱਖ ਸਕਦੇ ਹੋ ਤੁਹਾਨੂੰ ਮਤਲਬ 7 ਤੋਂ 8 ਮਹੀਨੇ ਲੱਗਣਗੇ ਜੇ ਤੁਸੀਂ ਐਕਸਪਰਟ ਫ੍ਰੈਂਚ ਹੋਣਾ ਚਾਹੁੰਦੇ ਹੋ ਜੇ ਮਿਹਨਤ ਕਰੋਗੇ ਤਾਂ ਮੈਨੂੰ ਲੱਗਦਾ ਤੁਸੀਂ ਫ੍ਰੈਂਚ ਸਿੱਖ ਕੇ ਆਪਣੀ ਪੀਆਰ ਦੀ ਫਾਈਲ ਲਗਾਓ ਔਰ ਜਿਹੜੇ ਬੱਚੇ ਹੁਣ ਕੈਨੇਡਾ ਜਾ ਵੀ ਰਹੇ ਆ ਉਹਨਾਂ ਨੂੰ ਵੀ ਮੈਂ ਐਡਵਾਈਸ ਕਰਾਂਗਾ ਕਿ ਤੁਸੀਂ ਫ੍ਰੈਂਚ ਸਿੱਖੋ ਕੈਨੇਡਾ ਚ ਜਾ ਕੇ ਟੈਫ ਟੈਫ ਦੀ ਇਹ ਐਫਟੀਸੀਐਫ ਦੇ ਜਿਹੜੇ ਟੈਸਟ ਹੈਗੇ ਆ ਉਹ ਟੈਸਟ ਦਿਓ ਔਰ ਟ ਤੁਸੀਂ ਆਪਣੀ ਬੇਸ਼ੱਕ ਕੀ ਕਹਿੰਦੇ ਆ ਆਪਣੀਆਂ ਕੀ ਕਹਿੰਦੇ ਫਾਈਲ ਪੀਆਰ ਦੀ ਲਗਾ ਸਕਦੇ ਪਰ ਆਪਣੀ ਪੀਆਰ ਤੇ ਫੋਕਸ ਥੋੜਾ ਵਧਾਉਣਾ ਪਏਗਾ ਸਟੂਡੈਂਟ ਬਿਲਕੁਲ ਠੀਕ ਹੈ ਸੋ ਬੜੀ ਇੰਪੋਰਟੈਂਟ ਐਡਵਾਈਸ ਜਸਮੀਤ ਪਾਟਿਆ ਜੀ ਨੇ ਦਿੱਤੀ ਹੈ ਸੋ ਮੈਨੂੰ ਇਹ ਲੱਗਦਾ ਹੈ ਕਿ ਸਟੂਡੈਂਟਸ ਲਈ ਰਾਹ ਹੈ ਸੋਸ਼ਲ ਮੀਡੀਆ ਤੇ ਮਾਹੌਲ ਜਿਆਦਾ ਡਰ ਵਾਲਾ ਬਣਾਇਆ ਗਿਆ ਪਾਟਿਆ ਜੀ ਅਸੀਂ ਦੇਖੋ ਅੱਜ ਕੱਲ ਬਲੌਗਰਸ ਐ ਅੱਜ ਕੱਲ ਏਜੰਟਸ ਐ ਅੱਜ ਕੱਲ ਹਰ ਕੋਈ ਫੇਮਸ ਹੋਣਾ ਚਾਹੁੰਦਾ ਹੈ ਸੋ ਇੱਕ ਤੱਕ ਕੋਈ ਵੀ ਆਪਾਂ ਮੁੱਠੀ ਸਿੱਧੀ ਗੱਲ ਕਰ ਦਿੰਦੇ ਆ ਉਹਦੇ ਨਾਲ ਕੀ ਇਫੈਕਟ ਹੁੰਦਾ ਦੇਖੋ ਐ ਐਟ ਕੀ ਜਨਰਿਕ ਇਫੈਕਟ ਇਦਾਂ ਦਾ ਹੋਇਆ ਕਿ ਸਟੂਡੈਂਟ ਜਿਹੜੇ ਬਾਹਰ ਵੀ ਜਾਣਾ ਚਾਹੁੰਦੇ ਸੀ ਉਹਨਾਂ ਨੇ ਵੀ ਲੋਕਲ ਐਡਮਿਸ਼ਨ ਨਹੀਂ ਆ ਬਟ ਬਿਕੋਜ਼ ਮੈਂ ਕਹੀਆਂ ਨਾ ਗੱਲ ਕਰਦਾ ਕਿ ਇੱਥੇ ਤੁਸੀਂ ਬੀਟੈਕ ਕਰ ਲਈ ਇੱਥੇ ਐਮਟੈਕ ਕਰ ਲਈ ਤੁਹਾਨੂੰ ਕਿੰਨੇ ਦੀ ਸੈਲਰੀ ਦਾ ਪੈਕੇਜ ਮਿਲ ਰਿਹਾ ਕਿਉਂ ਸਟੂਡੈਂਟ ਛੱਡ ਕੇ ਜਾਂਦਾ ਹੈ ਆਪਣਾ ਦੇਸ਼ ਕਿਉਂ ਉਹ ਬਾਹਰਲੇ ਮੁਲਕਾਂ ਜਾਂਦੇ ਬਿਕੋਜ਼ ਆਫ ਮੈਂ ਕਹਾਂਗਾ ਕਿ ਹਾਈ ਵੇਜ ਰੇਟ ਜਿਹੜਾ ਮਿਨਿਮਮ ਵੇਜ ਰੇਟ ਆ ਬਹੁਤ ਵੱਡਾ ਰੋਲ ਪਲੇ ਕਰਦਾ ਔਰ ਮਿਨਿਮਮ ਵੇਜ ਰੇਟ ਕਰਕੇ ਹੀ ਆਪਾਂ ਬਾਤ ਜਾਨਦੇ ਆ ਔਰ ਆਮ ਬੱਚਾ ਕੁਝ ਵੀ ਕਰ ਰਿਹਾ ਹੋਵੇ ਚਾਹੇ ਤੁਸੀਂ ਨਾਰਮਲ 8 ਘੰਟੇ ਕਿਤੇ ਕੰਮ ਕਰਦੇ ਹੋ ਤਾਂ ਵੀ ਤੁਸੀਂ 2.5 ਲੱਖ ਰੁਪਏ ਆ ਮਹੀਨੇ ਦਾ ਕਮਾ ਰਹੇ ਹੋ ਸੋ ਖਰਚੇ ਵੀ ਉਦਾਂ ਹੀ ਆ ਪਰ ਤੁਹਾਡਾ ਲਾਈਫਸਟਾਈਲ ਇਜ਼ ਲਕਜ਼ਰੀਅਸ ਜੋ ਇੱਥੇ ਪਰ ਅਗਰ ਤੁਸੀਂ ਸੇਵ ਕਰਦੇ ਹੋ ਅਗਰ ਅਗਰ ਤੁਹਾਡੇ ਕੋਲ ਸੇਵ ਕਰਨ ਦੀ ਆਰਟ ਹੈ ਬਿਲਕੁਲ ਸੋ ਤੁਸੀਂ ਅਸੀਂ ਇੱਥੇ ਜਿਹਨੂੰ ਅਸੀਂ ਇੱਥੇ ਜਿਹਨੂੰ ਲਕਜ਼ਰੀ ਕਹਿੰਦੇ ਆ ਉਹ ਬਾਰਲੇ ਮੁਲਕਾ ਚ ਬੇਸਿਕ ਨੈਸੈਸਿਟੀ ਹੈ ਸੋ ਦੇਖੋ ਇਹ ਹੁਣ ਤੁਹਾਡੀ ਸੋਚ ਹੈ ਕਿਵੇਂ ਜਾਣਾ ਹੈ ਕਿੰਨੇ ਜਾਣਾ ਹੈ ਮਤਲਬ ਕਿ ਸਾਡਾ ਇਹ ਬਿਜ਼ਨਸ ਜ਼ਰੂਰ ਹੈ ਪਰ ਮੇਰੀ ਕੋਸ਼ਿਸ਼ ਹੈ ਕਿ ਮੈਂ ਹਰ ਕਿਸੇ ਨੂੰ ਸਹੀ ਰਾਹ ਦਿਵਾਵਾਂ ਔਰ ਜੇ ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ ਤਾਂ ਤੁਸੀਂ ਮੁਹਾਲੀ ਆਫਿਸ ਆ ਕੇ ਮੈਨੂੰ ਮੰਡੇ ਨੂੰ ਮਿਲ ਸਕਦੇ ਹੋ ਜਾਂ ਫਿਰ ਵੈਡਨਸਡੇ ਨੂੰ ਮੈਂ ਬਠਿੰਡਾ ਆਫਿਸ ਆਵਾਂਗਾ ਤੁਸੀਂ ਮੈਨੂੰ ਵੈਡਨਸਡੇ ਨੂੰ ਬਠਿੰਡਾ ਆਫਿਸ ਮਿਲ ਸਕਦੇ ਹੋ ਉਸ ਤੋਂ ਬਾਅਦ ਦਾ ਸ਼ਡਿਊਲ ਵੀ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗਾ ਤੁਸੀਂ ਮੈਨੂੰ ਵੱਖ-ਵੱਖ ਆਫਿਸਿਸ 'ਚ ਮਿਲ ਸਕਦੇ ਹੋ ਔਰ ਆਪਣੇ ਡਾਊਟਸ ਸਾਰੇ ਕਲੀਅਰ ਕਰ ਸਕਦੇ ਹੋ ਬਿਕਾਜ਼ ਇਸ ਟਾਈਮ ਤੇ ਬਹੁਤ ਡਾਊਟ ਹੈ ਬੱਚੇ ਦੇ ਮਨ ਚ ਔਰ ਬੱਚੇ ਆਪਣੇ ਪੈਸੇ ਵੀ ਬਹੁਤ ਖਰਾਬ ਕਰ ਰਹੇ ਨੇ ਕਿਸੇ ਨੂੰ ਲੱਖ ਦੇ ਦਿੰਦਾ ਕਿਸੇ ਨੂੰ 2 ਲੱਖ ਦੇ ਦਿੰਦਾ ਕਿਸੇ ਕੋਈ ਕਹਿੰਦਾ ਮੈਂ ਯੂ ਐਸ اے ਭੇਜਦਾਗਾ ਕੋਈ ਕਹਿੰਦਾ ਮੈਂ ਕਿਤੇ ਭੇਜਦਾਗਾ ਕੋਈ ਕਹਿੰਦਾ ਪੂਲਨਪੇ ਇਦਾਂਗਾ ਸੋ ਬੱਚੇ ਆਪਣੇ ਪੈਸੇ ਨਾ ਖਰਾਬ ਕਰੋ ਵੇਅਰ ਐਜ਼ ਲੈਂਡਮਾਰਕ ਇਮੀਗ੍ਰੇਸ਼ਨ ਦੀ ਜ਼ੀਰੋ ਪ੍ਰੋਸੈਸਿੰਗ ਫੀਸ ਦਾ ਫਾਇਦਾ ਚੱਕੋ ਔਰ ਆਪਣੀ ਫਾਈਲ ਲੈਂਡਮਾਰਕ ਤੋਂ ਲਓ ਬਿਲਕੁਲ ਜੀ ਸੋ ਬਹੁਤ ਬਹੁਤ ਧੰਨਵਾਦ ਸਾਰੇ ਵਿਦਿਆਰਥੀਆਂ ਦਾ 90413 90412 ਇਸ ਨੰਬਰ ਦੇ ਜ਼ਰੀਏ ਤੁਸੀਂ ਜਸਪੀਤ ਜੀ ਦੇ ਨਾਲ ਸੰਪਰਕ ਕਰ ਸਕਦੇ ਹੋ ਥੈਂਕ ਯੂ ਸ